ਤਸਵੀਰਾਂ 'ਚ ਨਜ਼ਰ ਆ ਰਹੀ ਇਹ ਲੜਕੀ ਠੱਗੀ ਦਾ ਸ਼ਿਕਾਰ ਹੋਈ ਹੈ। ਇਸ ਨਾਲ ਠੱਗੀ ਇੱਕ ielts centre ਵੱਲੋਂ ਕੀਤੀ ਗਈ ਹੈ। ਮਾਮਲਾ morinda ਦੇ ਨੇੜਲੇ ਪਿੰਡ ਕਾਈਨੋਰ ਦਾ ਹੈ, ਜਿੱਥੇ ਗਰੀਬ ਪਰਿਵਾਰ ਦੀ ਲੜਕੀ ਨਰਿੰਦਰ ਕੌਰ ਨੇ Punjab ਐਜੂਕੇਸ਼ਨ ਨਾਮ ਦੇ ielts centre ਉੱਪਰ ਗੰਭੀਰ ਦੋਸ਼ ਲਗਾਏ ਨੇ। ਪੀੜਤ ਨਰਿੰਦਰ ਕੌਰ ਮੁਤਾਬਕ ਉਹ ਇਸ ਸੈਂਟਰ ਵਿੱਚ ਬਾਰ੍ਹਵੀਂ ਤੋਂ ਬਾਅਦ ਕੰਪਿਊਟਰ ਕੋਰਸ ਕਰਨ ਆਈ ਸੀ। ਸੈਂਟਰ ਦੇ ਮਾਲਕਾਂ ਵੱਲੋਂ ਉਸ ਨੂੰ ਵਕੀਲ ਬਣਾਉਣ ਦਾ ਝਾਂਸਾ ਦੇ ਕੇ ਪੰਦਰਾਂ ਹਜ਼ਾਰ ਰੁਪਏ ਠੱਗ ਲਏ, ਜਦਕਿ ਉਸ ਨੂੰ ਕਿਹਾ ਗਿਆ ਕਿ ਪੂਰੀ ਫੀਸ ਤੀਹ ਹਜ਼ਾਰ ਲੱਗੇਗੀ ਅਤੇ ਬਾਕੀ ਦੇ ਪੈਸੇ ਬਾਅਦ ਵਿੱਚ ਲੈ ਲਏ ਜਾਣਗੇ। ਪਰ ਕਾਲਜ ਵੱਲੋਂ ਫੀਸ ਭਰਨ ਲਈ ਉਹਨਾਂ ਦੇ ਘਰ ਨੋਟਿਸ ਆਇਆ ਤਾਂ ਸਾਰਾ ਮਾਮਲਾ ਖੁੱਲ੍ਹਿਆ। ਪੀੜਤ ਲੜਕੀ ਮੁਤਾਬਕ ਜਦੋਂ ਉਸਨੇ ਕਾਲਜ ਜਾ ਕੇ ਪਤਾ ਕੀਤਾ ਤਾਂ ਉਸ ਨੂੰ ਪਤਾ ਲੱਗਿਆ ਕਿ ਉਸ ਦੇ ਦਾਖਲੇ ਦੀ ਬੁਕਿੰਗ ਐਸਸੀ ਕੈਟਾਗਰੀ ਦੇ ਥਰੂ ਕੀਤੀ ਗਈ ਸੀ ਅਤੇ ਕਾਲਜ ਵਾਲਿਆਂ ਨੂੰ ਐਜੂਕੇਸ਼ਨ ਸੈਂਟਰ ਮਾਲਕ ਨੇ ਕੋਈ ਪੈਸਾ ਨਹੀਂ ਦਿੱਤਾ। ਦਾਖਲਾ ਫਾਰਮ ਤੇ ਵੀ ਐਜੂਕੇਸ਼ਨ ਸੈਂਟਰ ਮਾਲਕ ਨੇ ਜਾਅਲੀ ਸਾਈਨ ਕੀਤੇ ਸਨ।
ਮੈਂ after plus two P E C morinda ਦੇ ਵਿੱਚ ਬੇਸਿਕ ਕਰਨ ਲੱਗੀ ਸੀ ਜਦੋਂ ਮੈਂ ਫ੍ਰੀ ਸੀਗੀ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਅੱਗੇ ਪੁੱਛਿਆ, ਹਰੀ ਸਰ ਅਤੇ ਪ੍ਰਿੰਸੀਪਲ ਸੰਦੀਪ ਸਰ, ਉਹਨਾਂ ਨੇ ਅੱਗੇ ਪੁੱਛਿਆ ਵੀ ਕੀ ਕਰਨਾ। ਮੈਂ ਬੀ ਐਲ ਐਲ ਬੀ ਲਈ ਪ੍ਰੈਫਰ ਕੀਤਾ। Then ਫਿਰ ਉਹਨਾਂ ਨੇ ਮੇਰੀ ਐਡਮਿਸ਼ਨ ਲਿੰਕਨ ਕਾਲਜ ਵਿੱਚ ਕਰਵਾਈ। ਉਹਨਾਂ ਨੇ ਮੇਰੇ ਤੋਂ ਤੀਹ ਹਜ਼ਾਰ ਦੀ ਮੰਗ ਕੀਤੀ। ਫਿਰ ਮੈਂ ਘਰ ਆ ਕੇ ਦੱਸਿਆ, ਫਿਰ ਪੇਰੈਂਟਸ ਨੇ ਪੰਦਰਾਂ ਹਜ਼ਾਰ ਤਾਂ ਦੇ ਤੇ। ਫਿਰ ਉੱਥੇ ਮੈਨੂੰ ਜਾ ਕੇ ਕਾਲਜ 'ਚ ਪਤਾ ਲੱਗਿਆ ਮੇਰੀ ਐਸ ਸੀ ਕੋਟੇ ਵਿੱਚ ਐਡਮਿਸ਼ਨ ਹੋਈ ਸੀ, ਜਿੱਥੇ ਜਿਸ ਦੀ ਕੋਈ ਫੀਸ ਨਹੀਂ ਸੀਗੀ, ਬਟ ਇਹਨਾਂ ਨੇ ਮੇਰੇ ਤੋਂ ਪੰਦਰਾਂ ਹਜ਼ਾਰ ਰੁਪਏ ਲਿੱਤੇ। ਫਿਰ ਜਿਹਦੇ ਕਰਕੇ ਇਹਨਾਂ ਨੇ ਬਾਅਦ 'ਚ ਪੰਦਰਾਂ ਹਜ਼ਾਰ ਦੀ ਹੋਰ ਮੰਗ ਕੀਤੀ, ਜਿਹਦੇ ਕਰਕੇ ਮੇਰੇ ਪੇਰੈਂਟਸ ਦੇ ਨਹੀਂ ਸਕੇ। ਇਸ ਕਰਕੇ ਮੇਰੇ ਇੱਕ ਸਾਲ
ਜਿਹੜੇ ਕਾਲਜ 'ਚ ਐਡਮਿਸ਼ਨ ਲਵਾਈ ਸੀ, ਉਹ ਕਾਲਜ ਦਾ ਨਾਂ ਕੀ ਹੈ?
Lincoln College of Law and Education in Sirhind.
ਜਦੋਂ ਸੈਂਟਰ ਮਾਲਕ ਨਾਲ ਗੱਲ ਕੀਤੀ ਗਈ ਤਾਂ ਉਹ ਆਪਣੀ ਸਫਾਈ ਦਿੰਦਾ ਹੋਇਆ ਨਜ਼ਰ ਆਇਆ।
ਪਲੱਸ ਟੂ ਤੋਂ ਬਾਅਦ ਜਿਵੇਂ ਸਾਡੇ ਕੋਲ ਹਰ ਕਾਲਜਾਂ ਵਾਲੇ ਸੈਮੀਨਾਰ ਲਗਾਉਣ ਲਈ ਆਉਂਦੇ ਆ ਜੀ, ਐਵੇਂ ਹੀ ਸਾਡੇ ਕੋਲ ਉਹ ਸੈਮੀਨਾਰ ਲਈ ਆਏ ਤਾਂ ਉਹ ਬੱਚੀ ਨੇ ਕਿਹਾ ਕਿ ਹਾਂ, ਜਿਵੇਂ ਹੋਰ ਬੱਚੇ ਕਹਿੰਦੇ ਕਿ ਅਸੀਂ B C A B B A ਕਰਨੀ ਹੈ, ਨਰਿੰਦਰ ਕੌਰ ਕਹਿੰਦੀ ਜੀ ਮੈਂ ਐਲ ਐਲ ਬੀ ਕਰਨੀ ਹੈ।
ਬਾਬਾ ਜੀ,
ਠੀਕ ਹੈ ਜੀ, ਤਾਂ ਅਸੀਂ ਐਲ ਐਲ ਬੀ ਦੇ ਕਾਲਜ ਸਰਚ ਕੀਤਾ ਤਾਂ ਸਾਨੂੰ ਅਹ, ਸਰਹੰਦ ਦਾ ਲਿੰਕਨ ਕਾਲਜ ਸਾਡੇ ਸਰਚ 'ਚ ਆਇਆ। ਉਹਨਾਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਸਾਨੂੰ, ਨਰਿੰਦਰ ਕੌਰ ਨੂੰ ਅਸੀਂ ਕਾਲਜ 'ਚ ਬੁਲਾਇਆ, ਕਾਲਜ 'ਚ ਉਹਨਾਂ ਨੂੰ ਮਿਲਾਇਆ ਉੱਥੇ ਵੀ ਆਹ ਕਾਲਜ ਹੈਗਾ, ਤੁਸੀਂ ਦੇਖ ਲਓ, ਅਗਰ ਤੁਹਾਨੂੰ ਵਧੀਆ ਲੱਗਦਾ ਐਡਮਿਸ਼ਨ ਲੈ ਲਓ ਉੱਥੇ। ਠੀਕ ਹੈ ਜੀ, ਤੇ ਨਰਿੰਦਰ ਕੌਰ ਨੇ ਸਾਰੀ ਗੱਲਬਾਤ ਉਹਨਾਂ ਨਾਲ ਕੀਤੀ ਕਾਲਜ ਦੇ ਨਾਲ। ਠੀਕ ਹੈ ਜੀ, ਤੇ ਉਸ ਤੋਂ ਬਾਅਦ ਆਪਣੇ ਡਾਕੂਮੈਂਟ ਲੈ ਕੇ ਕਾਲਜ 'ਚ ਦੁਬਾਰਾ ਹਰੀ ਸਿੰਘ ਦੇ ਨਾਲ ਗਈ, ਉੱਥੇ ਐਡਮਿਸ਼ਨ ਕਰਵਾਈ ਜੀ ਤੇ ਹਜ਼ਾਰ ਰੁਪਈਆ ਰਜਿਸਟ੍ਰੇਸ਼ਨ ਦਾ ਜਮ੍ਹਾਂ ਕਰਵਾਇਆ ਗਿਆ। ਐਸਸੀ ਕੈਟਾਗਰੀ ਦੇ ਹੋ ਗਏ ਜਾਂ ਹੋਰ ਸਾਰੇ ਡਾਕੂਮੈਂਟ ਉੱਥੇ ਜਮ੍ਹਾਂ ਕਰਵਾਏ ਕਾਲਜ 'ਚ। ਠੀਕ ਹੈ ਜੀ, ਜੋ ਫਿਰ ਉਸ ਤੋਂ ਬਾਅਦ ਕਾਲਜ ਦੀ ਰਿਸੈਪਸ਼ਨਿਸਟ ਜਿਹੜੀ ਵੀ ਮੈਡਮ ਜਾਂ ਸਰ ਸੀਗੇ, ਜੋ ਉਹਨਾਂ ਨੇ ਫੀਸ ਉਹਨਾਂ ਤੋਂ ਮੰਗੀ ਸੀਗੀ, ਉਹ ਫੀਸ ਉਹਨਾਂ ਨੂੰ ਪੇ ਕੀਤੀ ਹੈ ਜੀ।
ਕਿੰਨੀ ਫੀਸ ਸੀ ਜੀ?
ਠੀਕ ਹੈ ਜੀ, ਟੋਟਲ I think ਗਿਆਰਾਂ ਹਜ਼ਾਰ ਰੁਪਇਆ ਸੀਗਾ ਜੀ, ਜਿਹੜਾ ਕਿ ਉਹਨਾਂ ਨੇ ਕਾਲਜ ਨੂੰ ਪੇ ਕੀਤਾ ਨਰਿੰਦਰ ਕੌਰ ਨੇ। ਠੀਕ ਹੈ ਜੀ, ਔਰ ਦੂਸਰੀ ਗੱਲ ਇਹ ਹੈ ਜੀ, ਉਸ ਤੋਂ ਬਾਅਦ ਚਾਰ ਮਹੀਨੇ ਪੂਰੇ, ਜਿੱਥੇ ਤੱਕ ਸਾਨੂੰ ਪਤਾ ਕਿ ਚਾਰ ਪੰਜ ਮਹੀਨੇ ਬੱਚੇ ਨੇ, ਅ, ਕੁੜੀ ਨੇ ਕਾਲਜ ਜੁਆਇਨ ਕੀਤਾ, ਜਾਂਦੀ ਰਹੀ ਹੈ ਜੀ। ਉਸ ਤੋਂ ਬਾਅਦ ਉਹ ਕਾਲਜ ਡ੍ਰੌਪ ਕਰ ਗਈ। ਕਿਸ ਰੀਜ਼ਨ ਕਰਕੇ ਡ੍ਰੌਪ ਕਰ ਗਈ, ਉਹ ਸਾਨੂੰ ਨਹੀਂ ਪਤਾ। ਹਾਂ, ਸਾਡੇ ਕੋਲ ਵੀ ਛੇ ਮਹੀਨੇ ਦਾ, ਸਾਲ ਦਾ ਕੋਰਸ ਕਰਦੀ ਸੀਗੀ ਔਰ ਉਹ ਕੋਰਸ ਵੀ ਡ੍ਰੌਪ ਕਰ ਗਈ। ਠੀਕ ਹੈ ਜੀ, ਤਾਂ ਇਹੀ ਹੈ ਜੀ ਵੀ ਅਹ, ਜੋ ਕਾਲਜ ਨੇ ਮੰਗੀ ਹੈ, ਉਸ ਤੋਂ ਬਾਅਦ ਬੱਚਾ ਔਰ ਕਾਲਜ ਦਾ ਸੀਗਾ ਲੈਣ ਦੇਣ। ਹੁਣ ਇਸ ਕੇਸ 'ਚ ਅੱਗੇ ਕੀ ਉਹ ਅਸੀਂ ਕੁਝ ਕਹਿ ਨਹੀਂ ਸਕਦੇ।
ਜਦੋਂ ਇਸ ਸਬੰਧ ਵਿੱਚ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਵੱਲੋਂ ਸੈਂਟਰ ਮਾਲਕ ਨੂੰ ਤਿੰਨ ਵਾਰ ਕਾਲ ਕੀਤੀ ਗਈ ਹੈ, ਪਰ ਉਸ ਦਾ ਹਾਲੇ ਤੱਕ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। Punjab ਭਰ ਵਿੱਚ ਕਈ ielts centre, ਐਜੂਕੇਸ਼ਨ ਸੈਂਟਰ ਖੁੱਲ੍ਹੇ ਨੇ ਜੋ ਸਰਕਾਰ ਵੱਲੋਂ ਅਪਰੂਵਡ ਨਹੀਂ ਹਨ। ਇਹੀ ਸੈਂਟਰ ਹੁੰਦੇ ਨੇ ਜੋ ਮਨਚਾਹੀ ਫੀਸ ਵਿਦਿਆਰਥੀਆਂ ਤੋਂ ਵਸੂਲਦੇ ਨੇ। ਸੋ ਲੋੜ ਹੈ ਸਿੱਖਿਆ ਨੂੰ ਵਪਾਰ ਬਣਾ ਚੁੱਕੇ ਇਹਨਾਂ ਅਦਾਰਿਆਂ ਤੇ ਸਖਤ ਕਾਰਵਾਈ ਕਰਨ ਦੀ।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।